ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਯੋਗੇਸ਼ ਕੁਮਾਰ ਨਾਮ ਹੈ ਜੀ ਮੇਰਾ।
ਕੀ ਗੱਲ ਹੋਈ ਹੈ ਜੀ ਅੱਜ?
ਸਰ, ਮੇਰੀ ਦੁਕਾਨ ਹੈ ਰਾਘੋ ਮਾਜਰੇ ਹਨੂੰਮਾਨ ਮੰਦਿਰ ਕੋਲ, ਅਤੇ ਰਾਤ ਕਿਤੇ 3 ਵਜੇ ਦੇ ਕਰੀਬ ਮੇਰੀ ਦੁਕਾਨ 'ਤੇ ਚੋਰੀ ਹੋਈ ਹੈ। ਮੈਨੂੰ ਪਤਾ ਨਹੀਂ ਸੀ। ਸਾਡਾ ਗੁਆਂਢੀ ਹੈ ਹਰੀਓਮ ਜੀ ਭਟੂਰੇ ਵਾਲੇ, ਇਹਨਾਂ ਦਾ ਮੈਨੂੰ ਫੋਨ ਆਇਆ, ਜ਼ਿਆਦਾ ਆਏ ਹੋਣੇ 4:30 5 ਵਜੇ ਫੋਨ ਆਇਆ ਸੀ ਇਹਨਾਂ ਦਾ, ਅਤੇ ਇਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਵੀ ਤੇਰੀ ਸ਼ਟਰ ਪੱਟਿਆ ਹੋਇਆ। ਮੈਂ ਉੱਧਰੋਂ ਨਾਲ ਹੀ, ਮੇਰੇ ਨਾਲ ਅਮਿਤ ਪੇਂਟਰ ਜੀ, ਉਹਦੀ ਗੱਡੀ 'ਚ ਅਸੀਂ ਆਏ ਸੀਗੇ ਦੋਨੋਂ ਇਕੱਠੇ। ਉਰੇ ਆ ਕੇ ਮੈਂ ਚੈੱਕ ਕਰਿਆ, ਸ਼ਟਰ ਵਿੰਗਾ ਸੀਗਾ, ਆਹ ਲੋਕ ਵਗੈਰਾ ਸਭ ਟੁੱਟੇ ਹੋਏ ਆ ਇੱਧਰ। ਇਹਨਾਂ ਨੇ ਸੱਬਲ ਪਾ ਕੇ ਮੈंने ਸ਼ਟਰ ਸ਼ੁਟਰ ਵਿੰਗਾ ਹੋਇਆ ਪਿਆ ਸਾਰਾ। ਅਤੇ ਮੈਂ ਅੰਦਰ ਚੈੱਕ ਕਰਿਆ, ਮੈਂ ਆਪਣਾ ਸਮਾਨ ਸਮੂਨ, ਮੇਰਾ ਸਮਾਨ ਖਿੰਡਿਆ ਹੋਇਆ ਸੀ ਸਾਰਾ ਹੀ, ਇੱਧਰ ਉੱਧਰ ਗਿਰਿਆ ਹੋਇਆ ਸੀਗਾ। ਅਤੇ ਜੇ ਆਪਾਂ ਚੋਰੀ ਦੀ ਗੱਲ ਕਰੀਏ, ਮੇਰੀ ਦੁਕਾਨ 'ਤੇ ਚੋਰੀ ਹੋਈ ਲਾ ਲਓ 10 ਕੁ ਫੋਨ ਹੋਣੇ ਘੱਟੋ ਘੱਟ, 8-10 ਫੋਨ ਹੈ ਰਿਪੇਅਰ ਵਾਲੇ, ਠੀਕ ਹੈ। 8200 ਰੁਪਇਆ ਮੇਰਾ ਕੈਸ਼ ਪਿਆ ਸੀਗਾ, ਏਅਰਪੋਰਟ ਸੀਗੇ ਆਈਫੋਨ ਵਾਲੇ। ਅਤੇ ਆਪਣਾ ਦੁਕਾਨ ਦਾ ਹੋਰ ਵੀ ਕਈ ਅਸੈਸਰੀ, ਕੀਮਤੀ ਸਮਾਨ ਵੀ ਚੱਕਿਆ ਗਿਆ। ਮੇਰੀ ਵਾਈਫ ਦੀ ਮੈਂ ਜੁਐਲਰੀ ਲਿਆ ਸੀ ਕੰਨ ਦੀ ਵਾਲੀ, ਉਹ ਵੀ ਧਵਾਉਣ ਲਈ ਲਿਆਇਆ ਸੀ। ਕੱਲ੍ਹ ਫਤਿਹਗੜ੍ਹ ਚਲਾ ਗਿਆ, ਉਹਦੇ ਕਰਕੇ ਮੈਨੂੰ ਟਾਈਮ ਨਹੀਂ ਲੱਗਿਆ। ਮੈंने ਅੱਜ ਕਰਾਉਣੀ ਸੀਗੀ, ਉਹ ਧਵਾਉਣੀਆਂ ਸੀਗੀਆਂ, ਅਤੇ ਰਾਤ ਨੂੰ ਹੀ ਇਹ ਆਪਣੇ ਨਾਲ ਕੰਮ ਹੋ ਗਿਆ। ਇਹ ਮੇਰੀ ਦੁਕਾਨ 'ਤੇ ਦੂਜੀ ਵਾਰ ਕੰਮ ਹੋਇਆ। ਇੱਕ ਮੇਰੀ ਦੁਕਾਨ 'ਤੇ ਹੋਇਆ ਸੀ ਆਪਣਾ 9 ਨਵੰਬਰ ਦੀ ਗੱਲ ਹੈ, ਉਸ ਟਾਈਮ ਵੀ ਮੇਰੀ ਦੁਕਾਨ 'ਤੇ ਚੋਰੀ ਹੋਈ ਸੀਗੀ ਔਰ ਅੱਜ ਫੇਰ ਹੋਈ ਹੈ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਵਾਰਦਾਤਾਂ ਬੰਦ ਕੀਤੀਆਂ ਜਾਣ, ਮੇਰੀ ਹੈਲਪ ਕੀਤੀ ਜਾਏ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਮੇਰਾ ਸਾਥ ਦਿੱਤਾ ਜਾਵੇ। ਜਿਹੜਾ ਮੇਰੀ ਦੁਕਾਨ 'ਤੇ ਜੋ ਵੀ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਚੋਰ ਤੋਂ ਦਵਾਇਆ ਜਾਏ, ਉਹਦੀ ਕਾਰਵਾਈ ਕਰਾਈ ਜਾਵੇ ਉਹ 'ਤੇ। ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ।